ਜਿੰਦਾਬਾਦ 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 ਪੰਡ ਪਿਆ ਨਰੇਕਾ ਦਾ ਕੰਮ ਚਾਲੂ ਕਰੋ ਚਾਲੂ ਕਰੋ ਪੰਡ ਪਿਆ ਨਰੇਕਾ ਦਾ ਕੰਮ ਚਾਲੂ ਕਰੋ ਚਾਲੂ ਕਰੋ ਚਾਲੂ ਕਰੋ ਮੇਰਾ ਆਪਾ ਵਿਧਵਾ ਪਿੰਕ ਨਾਵਾ ਤੋਂ ਦੇ ਕਿਹੜੇ ਤੇੰਦਕੀਆ ਮੈਂ ਜੋਰਾ ਸਿੰਘ ਨਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ ਅੱਜ ਅਸੀਂ ਜ਼ਿਲ੍ਹਾ ਪੱਤਰ ਦੇ ਉੱਤੇ 6 ਮਜ਼ਦੂਰ ਜੱਥੇਬੰਦੀਆਂ ਵੱਲੋਂ ਪਿੰਡੂ ਤੇ ਖੇਤ ਮਜ਼ਦੂਰ ਜੱਥੇਬੰਦੀਆਂ ਵੱਲੋਂ ਬੀਸੀ ਦਫਤਰ ਦੇ ਅੱਗੇ ਆਲ ਮੇਥੇ ਸਮੇਂ ਦਾ ਧਰਨਾ ਜਿਹੜਾ ਉਹ ਸ਼ੁਰੂ ਕੀਤਾ ਹੈਗਾ ਇਹ ਧਰਨੇ ਦੇ ਵਿੱਚ ਸਾਡੀਆਂ ਮੰਗਾਂ ਨੇ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੰਦਰੀਕਾ ਦਾ ਕੰਮ ਆ ਉਹ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਖਾਨਮਾਨ ਦੀ ਸਰਕਾਰ ਨੇ ਇਕਜੁੱਟ ਹੋ ਕੇ ਬੰਦ ਕਰਤਾ ਹਰ ਸਾਲ ਜਿਹੜੇ ਮੰਦਰੀਕਾ ਦੇ ਬਜਟ ਆ ਉਹ ਕਿੱਥੇ ਜਾ ਰਹੇ ਨੇ ਜਿਹੜੇ ਕੰਮਾਂ ਵਾਸਤੇ ਕੰਮ ਆਉਦਾ ਹੈਗਾ ਪੈਸਾ ਉਹ ਪੈਸਾ ਹੋਰਾਂ ਕੰਮਾਂ ਤੇ ਲਾ ਕੇ ਮਜ਼ਦੂਰਾਂ ਨੂੰ ਭਿੱਲੇ ਰੱਖਿਆ ਜਾ ਰਿਹਾ ਹੈ ਜਿਹਦੇ ਕਰਕੇ ਬੇਰੁਜ਼ਗਾਰੀ ਦਾ ਆਲਮ ਹੈ ਜਿਹੜਾ ਉਹ ਸਾਡੇ ਮਨਰੇਕਾ ਮਜ਼ਦੂਰਾਂ 'ਚ ਵੱਡੀ ਵੱੱਧ ਤੇ ਫੈਲਿਆ ਹੋਇਆ ਜਿਹਦੇ ਕਰਕੇ ਉਹਨਾਂ ਨੂੰ ਦੋ ਡੰਗ ਦੀ ਰੋਟੀ ਹੈ ਜਿਹੜੀ ਉਹ ਨਸੀਬ ਹੁਣ ਗੁਰੀ ਤਰ੍ਹਾਂ ਦੇ ਨਾਲ ਪ੍ਰਾਪਤ ਹੋ ਰਹੀ ਹੈ ਦੂਜੀ ਗੱਲ ਸਾਡੀ ਇਹ ਹੈਗੀ ਆ ਕਿ ਪੰਜਾਬ ਦੇ ਅੰਦਰ ਮੀਂਹ ਪਿਆ ਹੜ ਆਇਆ ਮਜ਼ਦੂਰਾਂ ਦੇ ਡੇਗੇ ਮਜ਼ਦੂਰਾਂ ਦੀਆਂ ਕੰਧਾਂ ਨੇ ਜਿਹੜੀਆਂ ਉਹ ਪਾਰ ਗਈਆਂ ਅਜੇ ਤੱਕ ਸਰਕਾਰ ਨੇ ਉਹਨਾਂ ਜਿਹੜੇ ਦੁਖੀ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ੇ ਦਾ ਅਜੇ ਤੱਕ ਢੇਲਾ ਉਹਨਾਂ ਦੇ ਹੱਥਾਂ ਤੇ ਨਹੀਂ ਰੱਖਿਆ ਹੈਗਾ ਇਹਦੇ ਨਾਲ ਹੀ ਸਾਡੀਆਂ ਜੋ ਚੋਣਾਂ ਤੇ ਆਮ ਆਦਮੀ ਪਾਰਟੀ ਨੇ ਮੰਗਾ ਕੀਤੀਆਂ ਸੀ ਐਲਾਨ ਕੀਤੇ ਸੀ ਘੰਟੀਆਂ ਦਿੱਤੀਆਂ ਸੀ ਉਹਨਾਂ ਦੇ ਵਿੱਚੋਂ ਮਜ਼ਦੂਰਾਂ ਨੂੰ ਬਿਲਕੁਲ ਦਰਕਨਾਰ ਕਰਕੇ ਭਗਵੰਤ ਮਾਨ ਸਰਕਾਰ ਨੇ ਇਸ ਕਿਸਮ ਦਾ ਸਬੂਤ ਦਿੱਤਾ ਹੈਗਾ ਵੀ ਭਾਵੇਂ ਡਾਕਟਰ ਨਵੇਦਕਰ ਸਾਹਿਬ ਦੀ ਫੋਟੋ ਉਹਨਾਂ ਨੇ ਆਪਣੇ ਦਫ਼ਤਰ ਤੇ ਲਾਤੀ ਭਗਤ ਸਿੰਘ ਦੀ ਫੋਟੋ ਆਪਣੇ ਦਫ਼ਤਰ ਜਲਾਤੀ ਪਰ ਮਜ਼ਦੂਰਾਂ ਨੂੰ ਉਹਨਾਂ ਨੇ ਬਿਲਕੁਲ ਕੰਨੀ ਦੇ ਕਨੈਕ ਜਾ ਰਹੇ ਬੰਗੇ ਪਿੱਛੇ ਛੱਡਿਆ ਹੋਇਆ ਨਾ ਔਰਤਾਂ ਨੂੰ 1100 ਰੁਪਏ ਦਿੱਤਾ ਜਾ ਰਿਹਾ ਨਾ ਪਲਾਟ ਦਿੱਤੇ ਜਾ ਰਿਹਾ ਨਾ ਨਾਲ ਸਮੇ ਸਰਕਨਕ ਦਿੱਤੀ ਜਾ ਰਹੀ ਹੈ ਕਿ ਮਦਰੇਗਾ ਕੰਮ ਉਹ ਬੰਦ ਪਿਆ ਹੈਗਾ ਇਹਦੇ ਹਿਸਾਬ ਨਾਲ ਹਰ ਇੱਕ ਦੌਰਾਨ ਵੀ ਜਿਹੜੇ ਮਜ਼ਦੂਰ ਪ੍ਰਵਾਤ ਹੋਇਆ ਉਹਨਾਂ ਨੂੰ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈਗਾ ਇਸ ਕਰਕੇ ਅਸੀਂ ਮੰਗ ਕਰਨਾ ਹੈਗਾ ਕਿ ਅੱਗੇ ਮਦਰੇਗਾ ਦੀ ਦਿਹਾੜੀ 700 ਰੁਪਏ ਕੀਤੀ ਜਾਵੇ ਸਾਰੇ ਵਰਗ ਮੈਂਬਰਾਂ ਨੂੰ ਕੰਮ ਦਿੱਤਾ ਜਾਵੇ ਜੋ ਫਹੁ ਮਕਾਨ ਨੇ ਗੈਰਗਾਇਆਂ ਕੰਦਾਂ ਨੇ ਉਹਨਾਂ ਦਾ ਮੁਆਵਜ਼ਾ ਫੌਰੀ ਤੌਰ ਤੇ ਦਿੱਤਾ ਜਾਵੇ ਜੋ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦੇ ਸਾਂਝੇ ਮੋਰਚੇ ਪੰਜਾਬ ਵੱਲੋਂ ਕਨ ਮੀਟਿੰਗ ਹੋਈ ਹੈ ਉਹਦੇ ਵਿੱਚ 5 ਤੇ 6 ਜਨਵਰੀ ਨੂੰ ਸਾਰੇ ਪਿੰਡਾਂ ਦੇ ਤੇ ਜੋ ਹੈੱਡਕ quartਰਾਂ ਦੇ ਉੱਤੇ ਧਰਨੇ ਦਿੱਤੇ ਜਾਣੇ ਆ ਤੇ ਮਾਰਚ ਦੇ ਪਹਿਲੇ ਹਫ਼ਤੇ ਕੋਈ ਹਿੱਸੇ ਦੇ ਵਿੱਚ 7 8 ਜਥੇਬੰਦੀਆਂ ਵੱਲੋਂ ਲਗਾਤਾਰ ਇੱਕ ਪੱਕਾ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਊਗਾ ਅਸੀਂ ਭਗਵੰਤ ਸਿੰਘ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਮਜ਼ਦੂਰਾਂ ਦੇ ਵੱਲੋਂ ਕਿ ਜੇ ਉਹਨਾਂ ਨੇ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਉਹ ਮਜ਼ਦੂਰਾਂ ਦਾ ਜਿਹੜਾ ਰੋਹ ਹੈ ਉਹਦਾ ਸਾਹਮਣਾ ਪਿਆਰ ਕਰਨ ਵਾਸਤੇ ਤਿਆਰ ਰਹਿਣ ਦੀ ਲੋੜ ਹੈ